ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, Punjabiyat Di Awaaz ਰਾਹੀਂ ਤੁਹਾਡਾ ਸਵਾਗਤ ਹੈ। ਅੱਜ ਇੱਕ ਗੱਲ ਕਰਾਂਗੇ ਵੱਡੇ ਮੁੱਦੇ ਤੇ, ਜੋ ਇੱਕ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਜਿਹੜਾ ਮਾਮਲਾ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਘੁਟਾਲੇ ਦੀ ਗੱਲ ਕਰਾਂਗੇ। ਪਰਲ ਕੰਪਨੀ ਰਾਹੀਂ ਜਿਹੜੀ ਗਰੀਬ ਲੋਕਾਂ ਨਾਲ ਠੱਗੀ ਵੱਜੀ ਹੈ, ਉਸ ਦੇ ਮਾਮਲੇ ਤੇ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ। ਇਸ ਮੁੱਦੇ ਤੇ ਇੱਕ ਸੰਘਰਸ਼ ਚੱਲਿਆ ਸੀ ਦਿੱਲੀ ਤੋਂ ਐਸਓ ਦੇ ਝੰਡੇ ਹੇਠ, ਜਦੋਂ ਇੱਕ ਯੂਨੀਅਨ ਦਾ ਇੱਕ ਆਗਾਜ਼ ਕੀਤਾ ਗਿਆ ਸੀ, ਯੂਨੀਅਨ ਬਣਾਈ ਗਈ ਸੀ ਐਸਓ ਦੇ ਝੰਡੇ ਹੇਠ, ਤਾਂ ਪੰਜਾਬ ਦੇ ਕੁਝ ਕੁ ਲੋਕਾਂ ਨੇ ਮਿਲ ਕੇ ਇੱਕ ਸਹੁੰ ਖਾਧੀ ਸੀ ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਤੇ। ਉੱਥੇ ਸਹੁੰ ਖਾਧੀ ਸੀ ਕਿ ਨਾ ਰੁਕਾਂਗੇ, ਨਾ ਝੁਕਾਂਗੇ, ਨਾ ਵਿਕਾਂਗੇ। ਇਸ ਮੁੱਦੇ ਨੂੰ ਲੈ ਕੇ ਅੱਜ ਚਰਚਾ ਦਾ ਵਿਸ਼ਾ ਇਹ ਹੈ ਵੀ ਜਿਹੜੇ ਲੋਕ ਉਸ ਟਾਈਮ ਦੇ ਉੱਤੇ ਐਸਓ ਦੇ ਝੰਡੇ ਹੇਠ ਜਿਹੜੇ ਚੱਲੇ ਸੀ, ਉਸ ਤੋਂ ਬਾਅਦ ਜਿਹੜੀ ਇਹ ਯੂਨੀਅਨ ਹੈ ਪੰਜਾਬ ਤੋਂ ਬਾਹਰ ਵੀ ਸਾਰੀਆਂ ਸਟੇਟਾਂ ਦੇ ਵਿੱਚ ਇੱਕ ਬਣਾਈ ਗਈ, ਲੇਕਿਨ ਕੁਝ ਕਾਰਨਾਂ ਕਰਕੇ ਜਿਹੜੀ ਯੂਨੀਅਨ ਹੈ ਉਹ ਜਿਹੜੀ ਇੱਕ ਪੰਜਾਬ ਦੀ ਇਨਸਾਫ ਦੀ ਆਵਾਜ਼ ਯੂਨੀਅਨ ਬਣਾਈ ਗਈ। ਇਨਸਾਫ ਦੀ ਆਵਾਜ਼ ਦੇ ਵਿੱਚੋਂ ਕੁਝ ਯੂਨੀਅਨਾਂ ਜਿਹੜੀਆਂ ਹੋਰ ਵੀ ਬਣੀਆਂ, ਜਿਹੜੀਆਂ ਲਗਭਗ ਤਿੰਨ, ਚਾਰ, ਪੰਜ ਨੇ। ਇਹਨਾਂ ਯੂਨੀਅਨਾਂ ਦੇ ਵੱਖ-ਵੱਖ ਝੰਡਿਆਂ ਦੇ ਹੇਠ ਵੀ ਇਹ ਸੰਘਰਸ਼ ਲੜਿਆ ਗਿਆ, ਬਹੁਤ ਵਧੀਆ ਗੱਲ ਸੀ, ਲੇਕਿਨ ਕੁਝ ਕਾਰਨਾਂ ਕਰਕੇ ਜਿਹੜਾ ਸੰਘਰਸ਼ ਹੈ ਵਿਖਰ ਗਿਆ। ਚਲੋ, ਆਪਦੇ ਆਪਦੇ ਮੁੱਦੇ ਹੁੰਦੇ ਆ, ਲੋਕਾਂ ਕੋਲੇ ਨਹੀਂ ਟਾਈਮ, ਲੜਾਈ ਲੰਬੀ ਹੋ ਗਈ, ਲਗਭਗ 10 ਸਾਲ ਹੋ ਗਏ ਲੜਾਈ ਲੜਦਿਆਂ ਨੂੰ। ਇਸ ਮੁੱਦੇ ਤੇ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਵੀ ਉਸ ਟਾਈਮ ਦੇ ਉੱਤੇ ਜਿਹੜੀ ਮਸਤੂਆਣਾ ਸਾਹਿਬ ਦੇ ਉੱਤੇ ਕੋਈ 14-15 ਬੰਦੇ ਲਗਭਗ ਜਿਹੜੇ ਸੀਗੇ, ਉਹਨਾਂ ਨੇ ਸਹੁੰ ਖਾਧੀ ਸੀ ਕਿ ਨਾ ਰੁਕਾਂਗੇ, ਨਾ ਝੁਕਾਂਗੇ। ਉਸ ਸਹੁੰ ਨੂੰ ਲੈ ਕੇ ਅੱਜ ਇੱਕ ਤੁਹਾਡੇ ਸਾਹਮਣੇ ਗੱਲ ਇੱਕ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਕੁਝ ਜਿਹੜੇ ਆਗੂ ਹੈ ਉਹ ਅੱਜ ਵੀ ਆਪਣੇ ਆਪਣੇ ਝੰਡੇ ਦੇ ਥੱਲੇ ਹੈ ਜਿਹੜੇ ਉਹ ਲੜਾਈ ਲੜ ਰਹੇ ਆ। ਬੇਸ਼ੱਕ ਇਸ ਟਾਈਮ ਦੇ ਉੱਤੇ ਕੁਝ ਗਿਣਤੀ ਦੇ ਬੰਦੇ ਰਹਿ ਗਏ ਆ ਯੂਨੀਅਨ ਦੇ ਵਿੱਚ। ਇਹ ਵੀ ਇੱਕ ਵੱਡਾ ਕਾਰਨ ਹੈ ਕਿ ਸਮਝ ਨਹੀਂ ਆਉਂਦੀ ਵੀ ਕਾਰਨ ਕੀ ਹੈ ਵੀ ਲੋਕ ਕਿਉਂ ਨਹੀਂ ਜੁੜ ਰਹੇ। ਜੇ ਗੱਲ ਕਰੀਏ ਉਹਨਾਂ ਦੋ ਤਿੰਨ ਬੰਦਿਆਂ ਨੂੰ ਛੱਡ ਕੇ ਜਿਹੜੇ ਅੱਜ ਵੀ ਸੰਘਰਸ਼ ਕਰ ਰਹੇ ਆ, ਤੇ ਇੱਕ ਦੋ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਸਹੁੰ ਨਹੀਂ ਖਾਧੀ, ਉਹ ਵੀ ਅੱਜ ਸੰਘਰਸ਼ ਕਰ ਰਹੇ ਆ, ਬਹੁਤ ਵਧੀਆ ਗੱਲ ਆ। ਲੇਕਿਨ ਗੱਲ ਕਰਾਂਗੇ ਜਿਹੜੇ ਦੋ ਤਿੰਨ ਬੰਦਿਆਂ ਨੂੰ ਛੱਡ ਕੇ ਬਾਕੀ ਬੰਦੇ ਆ ਜਿਹੜੇ, ਜਿਨ੍ਹਾਂ ਨੇ ਸਹੁੰ ਖਾਧੀ ਸੀ, ਨਾ ਰੁਕਾਂਗੇ, ਨਾ ਝੁਕਾਂਗੇ, ਨਾ ਵਿਕਾਂਗੇ, ਉਹ ਕਿੱਥੇ ਹੈ?
ਸੋਚਣ ਵਿਚਾਰਨ ਵਾਲੀ ਗੱਲ ਹੈ, ਗਰੀਬ ਲੋਕਾਂ ਦਾ ਮਾਮਲਾ ਹੈ। 100-100, 200-200, 120-20 ਕਰਕੇ ਲੋਕਾਂ ਨੇ ਪੈਸੇ ਜੋੜੇ ਸੀ ਕਿ ਇਹ ਪਵਿੱਤਰ ਧਰਤੀ ਤੋਂ ਸਹੁੰ ਖਾ ਕੇ ਚੱਲਣਾ, ਉਸ ਨੂੰ ਇੱਕ ਅਣਗੌਲਿਆ ਕਰ ਦੇਣਾ, ਇਹ ਇੱਕ ਚੰਗੀ ਗੱਲ ਨਹੀਂ ਹੈ। ਤੇ ਮੈਂ ਇਸ ਚੈਨਲ ਰਾਹੀਂ ਬੇਨਤੀ ਕਰੂੰਗਾ ਕਿ ਜਿਹੜੇ ਉਸ ਟਾਈਮ ਦੇ ਉੱਤੇ ਜਿੰਨੇ ਵੀਰਾਂ ਨੇ, ਜਿੰਨੇ ਵੀ ਮਸਤੂਆਣਾ ਸਾਹਿਬ ਤੋਂ ਪਵਿੱਤਰ ਧਰਤੀ ਤੋਂ ਸਹੁੰ ਖਾਧੀ ਸੀ, ਉਹ ਜੇ ਇਕੱਠੇ ਹੋ ਜਾਣ ਇੱਕ ਝੰਡੇ ਥੱਲੇ, ਮਤਭੇਦ ਵੱਖਰੇ ਵੱਖਰੇ ਹੋ ਸਕਦੇ ਆ, ਰਸਤਾ ਇੱਕੋ ਹੀ ਹੈ, ਮੰਜ਼ਿਲ ਇੱਕੋ ਹੀ ਹੈ, ਤੇ ਕਿਉਂ ਨਾ ਵੀ ਇਸ ਜਿਹੜਾ ਮੁੱਦਾ ਹੈ ਇਸ ਨੂੰ ਵੱਧ ਚੜ੍ਹ ਕੇ ਜਿਹੜੇ ਅੱਗੇ ਲਿਜਾਇਆ ਜਾਵੇ। ਤੇ ਜੇ ਕਈ ਵਾਰੀ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਗੱਲ ਕਰਦੇ ਹਾਂ ਵੀ ਸੰਘਰਸ਼ ਹੈ ਜਿਹੜਾ ਕਿਉਂ ਮੱਠਾ ਪੈ ਗਿਆ, ਕਿਉਂ ਜਿਹੜੇ ਲੋਕ ਸੀ ਜਿਨ੍ਹਾਂ ਨੇ ਮਸਤੂਆਣਾ ਸਾਹਿਬ ਦੇ ਉੱਤੋਂ ਸਹੁੰ ਚੁੱਕੀ ਸੀ, ਨਾ ਰੁਕਾਂਗੇ, ਨਾ ਵਿਕਾਂਗੇ, ਨਾ ਝੁਕਾਂਗੇ, ਉਹ ਰੁਕ ਵੀ ਚੁੱਕਿਆ ਹੈ, ਉਹ ਝੁਕ ਵੀ ਚੁੱਕਿਆ ਹੈ। ਲੋਕਾਂ ਦੇ ਕਹਿਣ ਦੇ ਮੁਤਾਬਕ, ਇਹ ਗੱਲ ਮੈਂ ਨਹੀਂ ਕਹਿੰਦਾ, ਕਿਉਂਕਿ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਕੁਝ ਗਿਣਤੀ ਦੇ ਲੋਕ ਹੈ ਜਿਹੜੇ ਜਿਨ੍ਹਾਂ ਨੇ ਮਸਤੂਆਣਾ ਸਾਹਿਬ ਤੋਂ ਸਹੁੰ ਖਾਧੀ ਸੀ, ਹੋ ਸਕਦਾ ਉਹ ਵਿਕ ਵੀ ਚੁੱਕੇ ਹੋਣ। ਇਹ ਮੈਂ ਨਹੀਂ ਕਹਿੰਦਾ, ਇਹ ਲੋਕਾਂ ਦੇ ਵਿੱਚ ਜਦੋਂ ਵਿਚਰਦੇ ਆ ਇਹ ਚਰਚਾ ਆਮ ਛਿੜਦੀ ਹੈ ਵੀ ਜਿਹੜੇ ਆਗੂ ਸੀਗੇ ਉਹ ਆਪਦੇ ਆਪਦੇ ਪੈਸੇ ਲੈ ਗਏ ਤੇ ਹੁਣ ਘਰਾਂ 'ਚ ਬਹਿ ਗਏ। ਤੇ ਕਿੱਥੇ ਨੇ ਉਹ ਏਜੰਟ ਜਿਨ੍ਹਾਂ ਨੇ ਐਡੀ ਵੱਡੀ ਮਤਲਬ ਕਿ ਪੈਸਾ ਕਰੋੜਾਂ ਰੁਪਇਆ ਪਰਲ ਕੰਪਨੀ ਦੇ ਵਿੱਚ ਜਮ੍ਹਾਂ ਕਰਾਇਆ ਸੀ, ਉਹ ਏਜੰਟ ਕਿੱਥੇ ਹੈ? ਉਹ ਏਜੰਟਾਂ ਦੇ ਸੀਨੀਅਰ ਕਿੱਥੇ ਹੈ? ਕਿਉਂ ਨਹੀਂ ਅੱਜ ਤੁਰ ਰਹੇ? ਤੇ ਇੱਕ ਬਹੁਤ ਵੱਡਾ ਮਸਲਾ ਜਿਹੜਾ ਗੰਭੀਰ ਹੈ। ਇੱਕ ਵਾਰ ਜਿਹੜੇ ਵੀਰ ਹੈ ਜਿਹੜੇ ਚਾਹੁੰਦੇ ਆ ਵੀ ਲੋਕਾਂ ਦੀ ਬਦਦੁਆ ਨਾ ਲੱਗੇ, ਇੱਕ ਬਦਦੁਆ ਲੱਗਣ ਵਾਲਾ ਕੰਮ ਹੀ ਹੈ, ਮੈਂ ਨਹੀਂ ਕਹਿੰਦਾ, ਪਰਮਾਤਮਾ ਕਹਿੰਦਾ ਵਾਹਿਗੁਰੂ ਦੇ ਘਰ ਦੇਰ ਹੈ ਅੰਧੇਰ ਨਹੀਂ ਹੈ। ਜਿਨ੍ਹਾਂ ਲੋਕਾਂ ਨੇ ਤਿਲ ਤਿਲ ਕਰਕੇ 100 100 ਰੁਪਿਆ ਕਰਕੇ ਜਿਨ੍ਹਾਂ ਨੇ ਲੋਕਾਂ ਨੇ ਪੈਸਾ ਲਵਾਇਆ ਸੀ, ਉਹਨਾਂ ਦੇ ਦਿਲ ਅੱਜ ਬਹੁਤ ਦੁਖੀ ਹੈ। ਉਹਨਾਂ ਨੂੰ ਕੋਈ ਮੰਜ਼ਿਲ ਨਜ਼ਰ ਨਹੀਂ ਆ ਰਹੀ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਕਿ ਪੈਸਾ ਕਿਵੇਂ ਮਿਲੇ। ਏਜੰਟ ਉਹਨਾਂ ਨੂੰ ਰਾਹ ਨਹੀਂ ਦਿੰਦੇ। ਯੂਨੀਅਨ ਗੱਲ ਸੁਣਨ ਨੂੰ ਬੇਸ਼ੱਕ ਤਿਆਰ ਹੈ, ਪਰ ਉਹਨਾਂ ਦਾ ਜਿਹੜਾ ਵਖਰੇਵਾਂ ਹੈ ਤੇ ਮਤਭੇਦ ਹੈ ਉਹ ਦੂਰ ਨਹੀਂ ਹੋ ਰਹੇ। ਮਤਭੇਦਾਂ ਦੇ ਕਾਰਨ ਹੀ ਜਿਹੜੀ ਇਹ ਯੂਨੀਅਨ ਹੈ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਪੰਜ ਬਣ ਚੁੱਕੀ ਹੈ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜਿਹੜੇ ਯੂਨੀਅਨ ਦੇ ਆਗੂ ਸੀ ਉਹਨਾਂ ਨੇ ਕੁਝ ਮੁੱਦਿਆਂ ਤੇ ਲੜਾਈ ਲੜੀ ਵੀ ਆਪਾਂ ਫਲਾਣਾ ਜਿਹੜਾ ਆਗੂ ਆ ਜਿਹਨੇ ਲੋਕਾਂ ਦਾ ਪੈਸਾ ਲਵਾਇਆ, ਉਹਨਾਂ ਤੇ ਪਰਚੇ ਵੀ ਕਰਾਏ, ਉਹਨਾਂ ਦੇ ਖਿਲਾਫ ਧਰਨੇ ਵੀ ਲਗਾਏ। ਤੇ ਉਹ ਲੋਕ ਕਿੱਥੇ ਆ ਜਿਨ੍ਹਾਂ ਨੇ ਉਸ ਬੰਦੇ ਦੇ ਖਿਲਾਫ ਧਰਨੇ ਲਾਏ? ਅੱਜ ਉਹ ਬੰਦਾ ਕਿੱਥੇ ਆ ਜਿਹਨੇ ਲੋਕਾਂ ਦਾ ਅਰਬਾਂ ਖਰਬਾਂ ਕਰੋੜਾਂ ਰੁਪਇਆ ਲਵਾਇਆ? ਸਮਝ ਤੋਂ ਬਾਹਰ ਹੈ। ਤੇ ਇੱਕ ਮੇਨ ਮੁੱਦਾ ਜਿਹੜਾ ਉਹ ਗੱਲ ਚੁੱਕੀ ਸੀ ਵੀ ਜਿਹੜੀ 13, 14, 15 ਬੰਦਿਆਂ ਨੇ ਜਿਹੜੀ ਮਸਤੂਆਣਾ ਸਾਹਿਬ ਦੇ ਉੱਤੋਂ ਸਹੁੰ ਖਾ ਕੇ ਚੱਲੇ ਸੀ, ਉਹਦੇ ਵਿੱਚੋਂ ਕੁਝ ਕੁ ਬੰਦੇ ਆ ਜਿਹੜੇ ਗਿਣਤੀ ਦੇ ਆ, ਦੋ ਚਾਰ ਹੀ ਆ ਜਿਹੜੇ ਅੱਜ ਵੀ ਸੰਘਰਸ਼ ਲੜ ਰਹੇ ਆ, ਪਰੰਤੂ ਉਹਨਾਂ ਦੇ ਵਿੱਚੋਂ ਲਗਭਗ 10 ਬੰਦੇ ਆ ਜਿਹੜੇ ਉਹ ਅੱਜ ਜਿਹੜੇ ਗਾਇਬ ਹੋ ਚੁੱਕੇ ਆ। ਤੇ ਉਹ ਅੱਜ ਕਿੱਥੇ ਹੈ? ਲੋੜ ਹੈ ਉਹਨਾਂ ਨੂੰ ਪੁੱਛਣ ਦੀ ਵੀ ਤੁਸੀਂ ਇੱਕ ਪਵਿੱਤਰ ਧਰਤੀ ਦੇ ਉੱਤੋਂ ਸਹੁੰ ਖਾ ਕੇ ਚੱਲੇ ਸੀ, ਕਿੱਥੇ ਹੈ ਅੱਜ ਤੁਹਾਡੀ ਸਹੁੰ? ਤੇ ਉਹ ਲੋਕਾਂ ਦਾ ਇਹ ਵੀ ਕਹਿਣਾ ਹੈ, ਜਿਹੜੇ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਕਹਿੰਦੇ ਆ ਵੀ ਸਹੁੰ ਤਾਂ ਖਾਧੀ ਸੀ, ਚਲੋ ਲੋਕਾਂ ਦਾ ਦੁੱਖ ਦਰਦ ਇਹਨਾਂ ਨੂੰ ਇੱਕ ਮਹਿਸੂਸ ਹੋਇਆ ਤਾਂ ਸਹੁੰ ਖਾ ਕੇ ਚੱਲੇ। ਤੇ ਅੱਜ ਉਹ ਲੋਕ ਆ ਜਿਹੜੇ ਜਿਨ੍ਹਾਂ ਨੇ ਸਹੁੰ ਖਾਧੀ ਸੀ, ਉਹ ਘਰਾਂ 'ਚ ਜਿਹੜੇ ਆ ਉਹ ਬੈਠੇ ਆ, ਉਹ ਤੁਰਨ ਨੂੰ ਤਿਆਰ ਨਹੀਂ। ਕਈ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਸਹੁੰ ਖਾ ਕੇ ਇੱਕ ਘਰਾਂ 'ਚ ਬੈਠੇ ਆ, ਉਹਨਾਂ ਦੇ ਤੱਕ ਕੁਝ ਜਿਹੜੇ ਦੂਸਰੀ ਯੂਨੀਅਨ ਦੇ ਆਗੂ ਸੀ, ਲੀਡਰ ਸੀ, ਉਹਨਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਕਿ ਆਪਣਾ ਇਹ ਜਿਹੜਾ ਮੁੱਦਾ ਹੈ, ਇਕੱਲਾ ਆਪਣਾ ਨਹੀਂ, ਇਹ ਇੱਕ ਗਰੀਬ ਲੋਕਾਂ ਦਾ, ਪਬਲਿਕ ਦਾ ਮੁੱਦਾ ਹੈ, ਜਿਹਦੇ ਵਿੱਚ ਲਗਭਗ 50,000 ਕਰੋੜ ਰੁਪਈਆ ਜਿਹੜਾ ਉਸ ਟਾਈਮ ਦੇ ਉੱਤੇ ਅੱਜ ਤੋਂ 10 ਸਾਲ ਪਹਿਲਾਂ ਸੀ, ਉਹ ਇੱਕ ਇਹਨਾਂ ਦੀ ਦੇਣਦਾਰੀ ਸੀ ਕੰਪਨੀ ਦੀ। ਕੰਪਨੀ ਕੋਲੇ ਲਗਭਗ ਬਹੁਤ ਪ੍ਰਾਪਰਟੀ ਸੀ। ਅੱਜ ਤਾਂ ਜੇ ਕੈਲਕੂਲੇਟਰ ਕਰੀਏ, ਉਸ ਦੇ ਹਿਸਾਬ ਨਾਲ ਉਹ ਜਿਹੜੀ ਪ੍ਰਾਪਰਟੀ ਹੈ 3 ਗੁਣਾ, 4 ਗੁਣਾ, 5 ਗੁਣਾ ਹੋਰ ਵੀ ਵੱਧ ਚੁੱਕੀ ਹੈ ਤੇ ਪੈਸਾ ਮਿਲਣਾ ਕੋਈ ਔਖਾ ਨਹੀਂ ਸੀ। ਪਰ ਅਫਸੋਸ ਦੀ ਗੱਲ ਇਹੀ ਹੈ, ਜਿਹੜੇ ਮੂਹਰੇ ਸੌਹਾਂ ਖਾ ਕੇ ਚੱਲੇ ਸੀ, ਉਹੋ ਹੀ ਅੱਜ ਆਪਣੇ ਗੁਰੂ ਤੋਂ ਬੇਮੁਖ ਹੋ ਕੇ, ਆਪਣੀ ਸਹੁੰ ਖਾ ਕੇ, ਮਸਤੂਆਣਾ ਧਰਤੀ ਤੇ, ਪਵਿੱਤਰ ਧਰਤੀ ਤੋਂ ਸਹੁੰ ਖਾ ਕੇ ਅੱਜ ਹੀ ਉਹ ਪਵਿੱਤਰ ਧਰਤੀ ਤੋਂ ਬੇਮੁਖ ਹੋ ਚੁੱਕੇ ਹੈ। ਉਹਨਾਂ ਲੋਕਾਂ ਦਾ ਕੀ ਕੀਤਾ ਜਾਵੇ? ਤੇ ਬੇਨਤੀ ਹੈ ਇਸ ਚੈਨਲ ਦੇ ਰਾਹੀਂ, ਤੇ ਦੂਜੀਆਂ ਯੂਨੀਅਨਾਂ ਨੇ ਵੀ ਬੇਨਤੀ ਕੀਤੀ ਸੀ ਜਾਂ ਆਮ ਲੋਕਾਂ ਦੀ ਵੀ ਜਿਹੜੀ ਗੱਲਬਾਤ ਹੈ ਉਹ ਸਾਹਮਣੇ ਆਉਂਦੀ ਹੈ ਕਿ ਕਿਉਂ ਨਾ ਇਹ ਜਿਹੜਾ ਇੱਕ ਹੰਭਲਾ ਮਾਰਿਆ ਸੀ ਮਸਤੂਆਣਾ ਸਾਹਿਬ ਦੀ ਧਰਤੀ ਤੋਂ, ਇਸ ਨੂੰ ਦੁਬਾਰਾ ਇੱਕ ਨਵੇਂ ਸਿਰੇ ਤੋਂ ਹੰਭਲਾ ਮਾਰ ਕੇ ਜਾਰੀ ਕੀਤਾ ਜਾਵੇ। ਤੇ ਇਹੀ ਬੇਨਤੀ ਹੈ ਕਿ ਜਿਹੜੀ ਪਵਿੱਤਰ ਧਰਤੀ ਤੋਂ ਸਹੁੰ ਖਾ ਕੇ ਚੱਲੇ ਆ, ਉਸ ਦੀ ਲਾਜ ਰੱਖ ਲਓ। ਇਹ ਮੈਂ ਨਹੀਂ ਕਹਿੰਦਾ, ਇਹ ਜਿਹੜੇ ਆਮ ਲੋਕ ਹੈ ਜਿਨ੍ਹਾਂ ਦੇ ਵਿੱਚ ਅਸੀਂ ਜਦੋਂ ਆਮ ਐਜ਼ ਏ ਪੱਤਰਕਾਰੀ ਜਾਂ ਐਜ਼ ਏ ਕੋਈ ਮਸਲਾ ਲੈ ਕੇ ਅਸੀਂ ਜਾਂਦੇ ਹਾਂ, ਤਾਂ ਉੱਥੇ ਇਹ ਗੱਲ ਸਾਹਮਣੇ ਆਉਂਦੀ ਹੈ ਵੀ ਜਿਹੜੇ ਅੱਗੇ ਸੀ ਉਹ ਪਿੱਛੇ ਰਹਿ ਗਏ, ਘਰਾਂ 'ਚ ਬਹਿ ਗਏ, ਅਸੀਂ ਕੀ ਕਰੀਏ? ਸੋ ਸਾਰੇ ਜਿਹੜੇ ਵੀਰ ਬੇਨਤੀ ਆ ਉਹਨਾਂ ਨੂੰ, ਜਿਹੜੇ ਮਸਤੂਆਣਾ ਸਾਹਿਬ ਦੀ ਧਰਤੀ ਤੋਂ ਚੱਲੇ ਸੀ ਵੀ ਉਹ ਇਕੱਠੇ ਹੋ ਜਾਣ। ਉਹਨਾਂ ਤੋਂ ਇਲਾਵਾ ਜੋ ਵੀ ਲੋਕ ਹੈ ਜਿਨ੍ਹਾਂ ਦਾ ਪਰਲ ਕੰਪਨੀ ਦੇ ਵਿੱਚ ਪੈਸਾ ਲੱਗਿਆ, ਚਾਹੇ ਉਹ ਨਿਵੇਸ਼ਕ ਤਾਂ ਤੁਰੇ ਫਿਰਦੇ ਆ ਅੱਜ, ਜਿਹੜੇ ਲੋਕਾਂ ਦਾ ਪੈਸਾ ਲੱਗਿਆ, ਜਿਨ੍ਹਾਂ ਨੇ 100-100, 200-200 ਕਰਕੇ ਜਿਨ੍ਹਾਂ ਨੇ ਇੱਕ ਕੋਸ਼ਿਸ਼ ਕੀਤੀ ਸੀ ਇੱਕ ਵੀ ਚਲੋ ਕੱਲ੍ਹ ਨੂੰ ਕੋਈ ਪੁੱਤ ਧੀ ਦਾ ਵਿਆਹ ਕਰਾਂਗੇ, ਕੋਈ 100 ਅਗਲੇ ਦੀ ਸਕੀਮ ਹੁੰਦੀ ਹੈ, ਉਹਨਾਂ ਤੇ ਪਾਣੀ ਫਿਰ ਗਿਆ ਤੇ ਉਹ ਲੋਕ ਅੱਜ ਤੁਰੇ ਫਿਰਦੇ ਆ। ਤੇ ਉਹਨਾਂ ਲੋਕਾਂ ਦਾ ਕਹਿਣਾ ਇਹ ਵੀ ਹੈ ਵੀ ਜਿਹੜੇ ਸੀਨੀਅਰ ਆਗੂ ਸੀ, ਇਹਨਾਂ ਦਾ ਆਪਦਾ ਪੈਸਾ ਹੀ ਨਹੀਂ ਸੀ, ਇਹ ਤਾਂ ਬਸ ਇੱਕ ਆਪਣਾ ਜਿਹੜਾ ਪੈਸਾ ਲੱਗਦਾ ਸੀ ਉਸ ਤੋਂ ਇਹਨਾਂ ਨੂੰ ਇੱਕ ਕਮਿਸ਼ਨ ਦੇ ਰੂਪ ਦੇ ਵਿੱਚ ਕਮਾਈ ਹੁੰਦੀ ਸੀ। ਸੋ ਸਾਰੇ ਹੀ ਜਿਹੜੇ ਪਰਲ ਪੀੜਤ ਹੈ, ਚਾਹੇ ਉਹ ਨਿਵੇਸ਼ਕ ਹੈ, ਚਾਹੇ ਏਜੰਟ ਹੈ, ਚਾਹੇ ਏਜੰਟਾਂ ਦੇ ਸੀਨੀਅਰ ਹੈ, ਚਾਹੇ ਸੀਨੀਅਰ ਦੇ ਸੀਨੀਅਰ ਹੈ, ਤੇ ਸਭ ਨੂੰ ਇੱਕ ਬੇਨਤੀ ਕਰਦੇ ਆ ਕਿ ਇਕੱਠੇ ਹੋ ਜਾਓ, ਨਾ ਆਪਾਂ ਲੋਕਾਂ ਦੀ ਬਦਦੁਆ ਲਈਏ। ਜੇ ਬਦਦੁਆ ਲੱਗ ਗਈ ਤਾਂ ਕਹਿੰਦੇ ਇੱਕ ਝੱਲਣਾ ਔਖਾ ਹੋ ਜਾਂਦਾ। ਤੇ ਅੱਗੇ ਤੁਸੀਂ ਸਾਰੇ ਸਿਆਣੇ ਹੋ, ਮੈਂ ਤਾਂ ਜਿਹੜੀ ਮੇਰੇ ਦਿਲ ਦੇ ਵਿੱਚ ਗੱਲ ਸੀ ਮੈਂ ਤੁਹਾਨੂੰ ਕਹਿਤੀ ਵੀ ਮੈਨੂੰ ਕਈ ਦਿਨਾਂ ਦੇ ਵਿੱਚ ਇਹ ਜਿਹੜੇ ਹੋਰ ਬੰਦੇ ਆ ਉਹ ਕਹਿ ਵੀ ਰਹੇ ਸੀ ਵੀ ਕੁਛ ਨਾ ਕੁਛ ਵੀ ਇਸ ਵਿਸ਼ੇ ਤੇ ਜਿਹੜੇ ਬੰਦੇ ਸਹੁੰ ਖਾ ਕੇ ਚੱਲੇ ਸੀ, ਇਸ ਵਿਸ਼ੇ ਤੇ ਤੁਸੀਂ ਕਿਉਂ ਨਹੀਂ ਬੋਲਦੇ, ਕਿਉਂ ਚੁੱਪ ਹੋ? ਤੇ ਇਸੇ ਕਰਕੇ ਅੱਜ ਬੋਲਣਾ ਪਿਆ ਵੀ ਜਿਹੜੇ ਬੰਦੇ ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਸਹੁੰ ਲੈ ਕੇ ਚੱਲੇ ਸੀ, ਨਾ ਰੁਕਾਂਗੇ, ਨਾ ਝੁਕਾਂਗੇ, ਨਾ ਵਿਕਾਂਗੇ, ਉਹ ਅੱਜ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਆ। ਉਹ ਵਿਕ ਵੀ ਚੁੱਕਿਆ ਹੈ ਤੇ ਉਹ ਰੁਕ ਵੀ ਚੁੱਕਿਆ ਹੈ ਤੇ ਉਹ ਝੁਕ ਵੀ ਚੁੱਕਿਆ ਹੈ। ਇਹ ਜਿਹੜੀ ਪਬਲਿਕ ਹੈ, ਜਿਹੜੀ ਜਦੋਂ ਅਸੀਂ ਪਬਲਿਕ ਦੇ ਵਿੱਚ ਵਿਚਰਦੇ ਆ, ਉਹ ਕਹਿੰਦੇ ਆ, ਅਸੀਂ ਨਹੀਂ ਕਹਿੰਦੇ। ਤੇ ਸੋ ਸਾਰੇ ਵੀਰਾਂ ਨੂੰ ਜਿਹੜੀ ਪਬਲਿਕ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਉੱਭਰ ਕੇ ਆਉਂਦੀ ਹੈ, ਜੋ ਅੱਗੇ ਵੀ ਗੱਲਬਾਤ ਆਊਗੀ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਤੇ ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।